ਹੁਣ ਅਸੀਂ ਜੇ ਬਾਹਰੋਂ ਆਪਣੇ ਆਪ ਨੂੰ ਧਾਰਮਿਕ ਦਿਖਾਈਏ ਤੇ ਅੰਦਰ ਸਾਡੇ ਧਰਮ ਦੀ ਕੋਈ ਥੋੜ੍ਹੀ ਬਹੁਤੀ ਚਿਣਗ ਵੀ ਨਾ ਹੋਵੇ, ਫੇਰ ਤੇ ਗੱਲ ਨਹੀਂ ਬਣਨੀ। ਸੋ ਗੁਰੂ ਜੀ ਸਾਨੂੰ ਹੁਣ ਅੱਗੇ ਇਹ ਗੱਲ ਸਮਝਾਉਂਦੇ ਆ, ਜੀਉ ਮੈਲੇ ਬਾਹਰੋਂ ਨਿਰਮਲ। ਜਦੋਂ ਅਸੀਂ ਬਾਣੀ ਨੂੰ ਸਹੀ ਤਰੀਕੇ ਨਾਲ ਪੜ੍ਹ ਲਾਂਗੇ ਨਾ, ਅਰਥ ਆਪਣੇ ਆਪ ਹੁੰਦੇ ਜਾਂਦੇ ਆ। ਜੀਹੋਂ ਜਾਣੀ ਮਨ ਕਰਕੇ, ਜੇ ਸਾਡਾ ਮਨ ਵਿਕਾਰਾਂ ਵਿੱਚ ਲੱਗਿਆ ਹੋਇਆ ਹੈ, ਮੈਲਾ ਹੈ, ਤੇ ਬਾਹਰੋਂ ਅਸੀਂ ਆਪਣੇ ਆਪ ਨੂੰ ਧਾਰਮਿਕ ਦਿਖਾਉਂਦੇ ਹਾਂ ਤੇ ਬਾਹਰੋਂ ਵੇਖਣ ਨੂੰ ਅਸੀਂ ਪਵਿੱਤਰ ਜਾਪਦੇ ਹਾਂ, ਪਰ ਸਾਡਾ ਮਨ ਮੈਲਾ ਹੈ, ਫਿਰ ਨਹੀਂ ਗੱਲ ਬਣਨੀ। ਗੁਰੂ ਜੀ ਕਹਿੰਦੇ ਬਾਹਰੋਂ ਨਿਰਮਲ ਜੀਉ ਤੇ ਮੈਲੇ, ਤਿੰਨੀ ਜਨਮ ਜੂਏ ਹਾਰਿਆ। ਗੁਰੂ ਜੀ ਕਹਿੰਦੇ ਜਿਹੜੇ ਬਾਹਰੋਂ ਤਾਂ ਨਿਰਮਲ ਨੇ ਪਰ ਮਨ ਮੈਲਾ। ਹੁਣ ਦੇਖੋ, ਅਸੀਂ ਮਾਇਆ ਕਮਾਉਣ ਦੀ ਖਾਤਰ ਬਾਣੀ ਪੜ੍ਹ ਰਹੇ ਹਾਂ, ਇਹਦਾ ਮਤਲਬ ਸਾਡੇ ਮਨ ਦੇ ਵਿੱਚ ਮੈਲ ਹੈ, ਲਾਲਚ ਹੈ, ਤੇ ਫਿਰ ਸਾਡੇ ਉੱਤੇ ਬਾਣੀ ਦਾ ਅਸਰ ਕੀ ਹੋਵੇ? ਬਾਣੀ ਦਾ ਅਸਰ ਹੁੰਦਾ ਹੀ ਨਹੀਂ। ਅਸੀਂ ਜੇ ਘਰ ਵਿੱਚ ਧਾਰਮਿਕ ਕਰਮ ਕਰਾਉਣ ਕਰਮ ਕਾਂਡ ਕਰਾਉਂਦੇ ਹਾਂ, ਬਾਣੀ ਪੜ੍ਹਾਉਂਦੇ ਹਾਂ ਮੰਨ ਲਿਆ, ਤੇ ਸਾਡਾ ਮਕਸਦ ਕੀ ਹੈ ਕਿ ਸਾਡਾ ਆਹ ਮਸਲਾ ਹੱਲ ਹੋ ਜਾਏ, ਸਾਡੇ ਆਹ ਕਰਮ ਸਿੱਧੇ ਹੋ ਜਾਣ, ਸਾਡਾ ਆਹ ਕੰਮ ਬਣ ਜਾਏ। ਲਾਲਚ ਦੇ ਅਧੀਨ ਅਸੀਂ ਵਪਾਰ ਕਰ ਰਹੇ ਹਾਂ ਬਾਣੀ ਦਾ, ਫਿਰ ਸਾਡਾ ਬਾਹਰੋਂ ਤੇ ਅਸੀਂ ਨਿਰਮਲ ਹੋਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਅੰਦਰ ਸਾਡੇ ਅੰਦਰ ਪਾਪ ਹੈ, ਮਾਇਆ ਹੈ, ਲਾਲਚ ਹੈ। ਤੇ ਫਿਰ ਕੀ ਕਹਿੰਦੇ ਆ ਗੁਰੂ ਜੀ? ਤਿੰਨੀ ਜਨਮ ਜੂਏ ਹਾਰਿਆ। ਗੁਰੂ ਜੀ ਕਹਿੰਦੇ ਉਹ ਜਨਮ ਹਾਰ ਗਏ ਆਪਣਾ, ਜਿਵੇਂ ਜੁਆਰੀ ਹਾਰ ਜਾਂਦਾ ਨਾ, ਜੂਆ ਕਿਸੇ ਨੇ ਜਿੱਤਿਆ ਨਹੀਂ, ਕਹਿੰਦੇ ਇਸ ਤਰ੍ਹਾਂ ਹੀ ਉਹ ਆਪਣਾ ਜਨਮ ਹਾਰ ਕੇ ਚਲੇ ਜਾਂਦੇ ਆ। ਇਹ ਤ੍ਰਿਸ਼ਨਾ ਵੱਡਾ ਰੋਗ ਲੱਗਾ, ਮਰਨ ਮਨੋ ਵਿਸਾਰਿਆ। ਕਿਉਂਕਿ ਕਰਮ ਕਾਂਡ ਕਰਨ ਵਾਲੇ ਨੂੰ ਵੀ ਅੰਦਰ ਤ੍ਰਿਸ਼ਨਾ ਮਾਇਆ, ਤੇ ਜਿਹੜਾ ਕਰਾ ਰਿਹਾ ਹੈ ਉਹਦੇ ਅੰਦਰ ਵੀ ਮਾਇਆ ਦੀ ਤ੍ਰਿਸ਼ਨਾ ਹੈ, ਉਹ ਵੀ ਮਾਇਆ ਦੀ ਖਾਤਰ ਕਰਾ ਰਿਹਾ ਹੈ, ਜਿਹੜਾ ਕਰ ਰਿਹਾ ਉਹ ਵੀ ਮਾਇਆ ਦੀ ਖਾਤਰ ਕਰ ਰਿਹਾ ਹੈ। ਤੇ ਗੁਰੂ ਜੀ ਕਹਿੰਦੇ ਇਹ ਤ੍ਰਿਸ਼ਨਾ ਦਾ ਭਾਰੀ ਰੋਗ ਦੋਨਾਂ ਨੂੰ ਖਾਈ ਜਾਂਦਾ ਹੈ, ਤੇ ਇਸ ਲਾਲਚ ਦੇ ਵਿੱਚ ਉਹਨਾਂ ਨੂੰ ਮੌਤ ਵੀ ਚੇਤੇ ਨਹੀਂ, ਹੋਰ ਤੇ ਰੱਬ ਤੇ ਚੇਤੇ ਹੋਣਾ ਹੀ ਕੀ ਹੈ। ਵੇਦਾਂ ਮਹਿ ਨਾਮ ਉਤਮ ਸੋ ਸੁਣੈ ਨਾਹੀ, ਫਿਰੇ ਜਿਉ ਬੇਤਾਲਿਆ। ਗੁਰੂ ਜੀ ਕਹਿੰਦੇ ਧਾਰਮਿਕ ਪੁਸਤਕਾਂ ਦੇ ਵਿੱਚ ਜਿਹੜੇ ਗ੍ਰੰਥ ਨੇ, ਜਿਹੜੇ ਗਿਆਨ ਦੇਣ ਵਾਲੇ ਨੇ, ਉਹਨਾਂ ਦੇ ਵਿੱਚ ਵੀ ਪਰਮਾਤਮਾ ਦਾ ਨਾਮ ਹੈ, ਪ੍ਰਭੂ ਦੇ ਗਿਆਨ ਦੀ ਗੱਲ ਹੈ, ਪਰ ਉਹਨਾਂ ਨੂੰ ਪੜ੍ਹਿਆ ਜਾ ਰਿਹਾ ਹੈ, ਮੰਨਿਆ ਨਹੀਂ ਜਾ ਰਿਹਾ।
ਤੇ ਗੁਰੂ ਜੀ ਕਹਿੰਦੇ ਭੂਤ ਬਣੇ ਹੋਏ ਨੇ, ਫਿਰੇ ਜਿਉ ਬੇਤਾਲਿਆ, ਭੂਤਨੇ ਬਣੇ ਫਿਰਦੇ ਆ ਲੋਕੀ ਕਹਿੰਦਾ। ਦੇਖੋ ਗੁਰੂ ਜੀ ਕਿੰਨੀ ਪਿਆਰੀ ਗੱਲ ਕਹਿੰਦੇ ਆ, ਜਦੋਂ ਅਸੀਂ ਮਹਿਜ ਬਾਣੀ ਪੜ੍ਹ ਰਹੇ ਹਾਂ ਪਰ ਸਾਨੂੰ ਬਾਣੀ ਬਾਰੇ ਪਤਾ ਹੀ ਨਹੀਂ ਕਿ ਅਸੀਂ ਕੀ ਪੜ੍ਹ ਰਹੇ ਹਾਂ, ਤੇ ਸਾਡੇ ਮਨ ਵਿੱਚ ਕੋਈ ਅਸਰ ਨਹੀਂ ਹੋ ਰਿਹਾ ਬਾਣੀ ਦਾ। ਅਸੀਂ ਉੱਤੋਂ ਉੱਤੋਂ ਧਾਰਮਿਕ ਕਰਮ ਕਾਂਡ ਕਰ ਰਹੇ ਹਾਂ ਤੇ ਸਾਨੂੰ ਉਹ ਗਿਆਨ ਜੋ ਗੁਰੂ ਜੀ ਦੇ ਰਹੇ ਆ ਨਹੀਂ ਲੈ ਰਹੇ। ਉਸ ਬਾਰੇ ਗੁਰੂ ਜੀ ਕਹਿੰਦੇ ਆ, ਵੇਦਾਂ ਮੇ ਨਾਮ ਉੱਤਮ ਸੁਣੇ ਨਾਹੀ ਫਿਰੇ ਜਿਉ ਬੇਤਾਲਿਆ। ਪਰ ਇੱਥੇ ਸਾਡੇ ਸਾਡੇ ਅਸੀਂ ਕੀ ਕਹਿੰਦੇ ਹਾਂ ਕਿ ਜੀ ਇਹ ਤਾਂ ਵੇਦਾਂ ਪੜ੍ਹਨ ਵਾਲਿਆਂ ਨੂੰ ਕਿਹਾ, ਤੇ ਅਸੀਂ ਜੋ ਵੇਦਾਂ ਬਾਰੇ ਕਰ ਰਹੇ ਸੀ ਉਹੀ ਅਸੀਂ ਗੁਰਬਾਣੀ ਬਾਰੇ ਕਰਨਾ ਸ਼ੁਰੂ ਕਰਤਾ। ਵੇਦਾਂ ਦੇ ਵਿੱਚ ਵੀ ਗਿਆਨ ਸੀ, ਪਰ ਉਹ ਗਿਆਨ ਲੈਣ ਦੀ ਬਜਾਏ ਉਹਨਾਂ ਦਾ ਮੰਤਰ ਜਾਪ ਉੱਤੋਂ ਉੱਤੋਂ ਬਿਜ਼ਨਸ ਬਣਾਤਾ ਉਹਦਾ। ਇਸ ਤਰ੍ਹਾਂ ਹੀ ਅਸੀਂ ਬਾਣੀ ਦਾ ਬਣਾਤਾ। ਤੇ ਫਿਰ ਗੁਰੂ ਜੀ ਸਾਨੂੰ ਕਹਿ ਰਹੇ ਆ, ਜੇ ਪੰਕਤੀ ਪੜ੍ਹੀ ਕਿਹਨੇ ਹੈ? ਮੈਂ ਪੜ੍ਹੀ ਹੈ, ਇਸ ਕਰਕੇ ਗੁਰੂ ਜੀ ਮੈਨੂੰ ਕਹਿ ਰਹੇ ਆ। ਜਿਹੜਾ ਪੜ੍ਹ ਰਿਹਾ ਉਸੇ ਨੂੰ ਉਪਦੇਸ਼ ਮਿਲ ਰਿਹਾ ਨਾ, ਤੇ ਜੇ ਮੈਂ ਪੜ੍ਹ ਰਿਹਾ ਤੇ ਮੈਨੂੰ ਇਹ ਉਪਦੇਸ਼ ਗ੍ਰਹਿਣ ਕਰਨਾ ਚਾਹੀਦਾ ਕਿ ਧਾਰਮਿਕ ਗ੍ਰੰਥਾਂ ਵਿੱਚ ਪਰਮਾਤਮਾ ਦੇ ਗਿਆਨ ਦੀ ਗੱਲ ਹੈ, ਉਸ ਗਿਆਨ ਨਾਲ ਜੁੜਨਾ ਹੈ, ਤੇ ਅਸੀਂ ਉਸ ਨੂੰ ਨਾ ਸਮਝ ਕੇ ਭੂਤਨੇ ਬਣੇ ਫਿਰਦੇ ਹਾਂ। ਗੁਰੂ ਜੀ ਕਹਿੰਦੇ, ਕਹੈ ਨਾਨਕ ਜਿਨ ਸੱਚ ਤਜਿਆ ਕੂੜੇ ਲਾਗੇ ਤਿਨੀ ਜਨਮ ਜੂਏ ਹਾਰਿਆ। ਗੁਰੂ ਜੀ ਕਹਿੰਦੇ ਸੱਚ ਨੂੰ ਛੱਡ ਕੇ, ਨਾਨਕ ਜੀ ਆਖਦੇ ਐ ਪਰਮਾਤਮਾ ਦੇ ਨਾਮ ਸਿਮਰਨ ਨੂੰ ਛੱਡ ਕੇ, ਉਸ ਪਰਮਾਤਮਾ ਦੀ ਯਾਦ ਨੂੰ ਆਪਣੇ ਅੰਦਰ ਨਾ ਵਸਾ ਕੇ ਮਾਇਆ ਦੇ ਮੋਹ ਵਿੱਚ ਫਸੇ ਹੋਏ ਆ। ਇਸ ਤਰ੍ਹਾਂ ਸਮਝ ਲਓ ਆਪਾਂ ਆਪਣਾ ਜਨਮ ਜੂਏ ਵਿੱਚ ਹਾਰ ਗਏ, ਜੂਏ ਵਿੱਚ ਹਾਰ ਗਏ। ਇਹ ਦੇਖ ਲਓ ਹੁਣ ਗੁਰੂ ਜੀ ਕਿਹਨੂੰ ਕਹਿ ਰਿਹਾ, ਜੋ ਪੜ੍ਹ ਰਿਹਾ ਉਸੇ ਨੂੰ ਕਹਿ ਰਿਹਾ ਨਾ, ਤੇ ਮੈਂ ਪੜ੍ਹ ਰਿਹਾ ਤੇ ਮੈਨੂੰ ਕਹਿ ਰਿਹਾ। ਬਸ ਫਿਰ ਅਸੀਂ ਆਪ ਹਿਸਾਬ ਲਾ ਲਈਏ ਵੀ ਗੁਰੂ ਜੀ ਭੂਤਨੇ ਹੁਣ ਕਿਹਨੂੰ ਕਹੀ ਜਾਂਦੇ ਆ। ਇਸ ਮੈਨੂੰ ਕਹੀ ਜਾਂਦੇ ਆ ਭੂਤਨਾ ਗੁਰੂ ਜੀ, ਕਿਉਂ? ਕਿਉਂਕਿ ਮੈਂ ਪੜ੍ਹ ਕੇ ਗੁਰਬਾਣੀ ਨੂੰ ਮੰਨ ਨਹੀਂ ਰਿਹਾ, ਪੈਸੇ ਦੀ ਖਾਤਰ ਪੜ੍ਹ ਰਿਹਾ, ਇਸ ਕਰਕੇ ਮੈਨੂੰ ਕਹਿ ਰਿਹਾ। ਜੇ ਮੇਰਾ ਮਕਸਦ ਪੜ੍ਹਨ ਦਾ ਕੋਈ ਹੋਰ ਹੈ, ਚੰਗਾ ਮਕਸਦ ਹੈ ਕੋਈ, ਤੇ ਫਿਰ ਕੋਈ ਠੀਕ ਹੈ, ਫਿਰ ਮੈਂ ਉਹ ਨਾਮ ਜਿਹੜਾ ਪਰਮਾਤਮਾ ਦਾ ਗਿਆਨ ਹੈ ਉਹ ਬਾਣੀ ਵਿੱਚੋਂ ਪਾ ਲਵਾਂਗਾ। ਮੇਰੇ ਵਿੱਚ ਲਾਲਚ ਨਹੀਂ ਹੈ ਤਾਂ ਮੈਂ ਪਾ ਲਵਾਂਗਾ। ਜੇ ਲਾਲਚ ਨਾਲ ਮੈਂ ਬਾਣੀ ਪੜ੍ਹ ਰਿਹਾ, ਕਿਸੇ ਵਡਿਆਈ ਕਾਰਨ ਬਾਣੀ ਪੜ੍ਹ ਰਿਹਾ, ਜਾਂ ਆਪਣੇ ਆਪ ਨੂੰ ਦਿਖਾਉਣ ਖਾਤਰ ਬਾਣੀ ਪੜ੍ਹ ਰਿਹਾ, ਆਪਣੇ ਆਪ ਨੂੰ ਪ- ਲੋਕਾਂ 'ਚ ਇੱਕ ਪ- ਪ੍ਰਚਾਰਾ ਕਰਨ ਵਾਸਤੇ ਪੜ੍ਹ ਰਿਹਾ, ਤੇ ਫਿਰ ਮੇਰਾ ਇਹ ਭੂਤਨੇ ਵਾਲੀ ਗੱਲ ਹੈ। ਬੜੀ ਸਪਸ਼ਟ ਜਿਹੀਆਂ ਗੱਲਾਂ ਨੇ ਗੁਰੂ ਜੀ ਦੀਆਂ। ਗੁਰੂ ਜੀ ਕਹਿੰਦੇ ਅੰਦਰੋਂ ਮਨ ਨੂੰ ਸਾਫ਼ ਕਰ। ਅਗਲੀ ਅਗਲੀਆਂ ਪੰਕਤੀਆਂ ਵਿਚਾਰਦੇ ਹਾਂ। ਜੀ ਹੋ ਨਿਰਮਲ ਬਾਹਰੋਂ ਨਿਰਮਲ। ਗੁਰੂ ਜੀ ਕਹਿੰਦੇ ਜਿਹੜੇ ਅੰਦਰੋਂ ਪਵਿੱਤਰ ਨੇ, ਆਪਣੇ ਆਚਰਣ ਨੂੰ ਜਿਨ੍ਹਾਂ ਨੇ ਉੱਚਾ ਕਰ ਲਿਆ, ਮਨ ਸਾਫ਼ ਕਰ ਲਿਆ, ਉਹ ਬਾਹਰੋਂ ਵੀ ਪਵਿੱਤਰ ਹੁੰਦੇ ਨੇ।
ਬਾਹਰੋਂ ਤੇ ਨਿਰਮਲ ਜੀਉ ਨਿਰਮਲ, ਸਤਿਗੁਰ ਤੇ ਕਰਨੀ ਕਮਾਣੀ। ਇਹ ਬਣੇਗਾ ਕੌਣ? ਜਿਹੜਾ ਸਤਿਗੁਰ ਤੇ ਕਰਨੀ ਕਮਾਣੀ, ਜਿਹੜਾ ਸਤਿਗੁਰ ਜੀ ਦੀ ਦੱਸੀ ਹੋਈ ਗੱਲ ਨੂੰ ਕਮਾ ਲਵੇਗਾ। ਹੁਣ ਸਤਿਗੁਰੂ ਜੀ ਕੀ ਕਹਿੰਦੇ ਆ? ਉੱਚਾ ਸੁੱਚਾ ਆਚਰਣ ਰੱਖੋ, ਪਰਮਾਤਮਾ ਨੂੰ ਯਾਦ ਰੱਖੋ, ਚੌਵੀ ਘੰਟੇ ਮਾਲਕ ਨੂੰ ਯਾਦ ਰੱਖੋ, ਆਪਣੇ ਜੀਵਨ ਨੂੰ ਸੰਸਿਆਂ ਚੋਂ ਬਾਹਰ ਕੱਢੋ, ਸਹਿਜ ਵਿੱਚ ਰਹੋ। ਇਹ ਗੱਲਾਂ ਗੁਰੂ ਜੀ ਕਹਿ ਰਹੇ ਆ ਨਾ, ਜਦੋਂ ਅਸੀਂ ਇਹਨਾਂ ਨੂੰ ਕਮਾਵਾਂਗੇ ਤੇ ਜੀਉ ਵੀ ਮੈਂ ਨਿਰਮਲ ਹੋ ਜਾਵਾਂਗੇ ਤੇ ਬਾਹਰੋਂ ਵੀ ਨਿਰਮਲ ਹੋ ਜਾਵਾਂਗੇ। ਫਿਰ ਸਾਡਾ ਜੀਵਨ ਪੱਕਾ ਹੈ, ਫਿਰ ਸਾਡਾ ਜੀਵਨ ਸੱਚਾ ਹੈ। ਕੂੜ ਕੀ ਸੋਏ ਪਹੁੰਚੇ ਨਾਹੀ, ਮਨਸਾ ਸੱਚ ਸਮਾਣੀ। ਕਿਉਂਕਿ ਜਦੋਂ ਪਰਮਾਤਮਾ ਦੇ ਨਾਲ ਜੁੜ ਜਾਵਾਂਗੇ, ਅਕਾਲ ਪੁਰਖ ਵਾਹਿਗੁਰੂ ਨਾਲ ਜੁੜ ਜਾਵਾਂਗੇ, ਸਾਡੀਆਂ ਤ੍ਰਿਸ਼ਨਾਵਾਂ ਸੱਚ ਵਿੱਚ ਸਮਾ ਜਾਣਗੀਆਂ। ਜਾਣੀ ਸੱਚ ਵਿੱਚ ਸਮਾ ਜਾਣਗੀਆਂ ਦਾ ਮਤਲਬ ਸੱਚ ਵਿੱਚ ਖਤਮ ਹੋ ਜਾਣਗੀਆਂ ਸੱਚ ਨਾਲ ਜੁੜ ਕੇ। ਤੇ ਫਿਰ ਕੂੜ ਦੀ ਜਿਹੜੀ ਇਹ ਜਿਹੜੀ ਝੂਠ ਪਸਾਰਾ ਮਾਇਆ ਦਾ, ਇਹਦੀ ਇਹਦਾ ਪ੍ਰਭਾਵ ਸਾਡੇ ਉੱਤੇ ਨਹੀਂ ਪਏਗਾ, ਇਹਦਾ ਫੁਰਨਾ ਨਹੀਂ ਆਏਗਾ ਸਾਡੇ ਅੰਦਰ। ਜਨਮ ਰਤਨ ਜਿਨੀ ਖੱਟਿਆ ਭਲੇ ਸੇ ਵਣਜਾਰੇ। ਗੁਰੂ ਜੀ ਕਹਿੰਦੇ ਇਹ ਹੈ ਜੀਵਨ ਜੁਗਤ, ਆਨੰਦਮਈ ਜੀਵਨ ਜਿਹੜਾ ਜਿਉਣ ਦੀ ਇਹ ਜੁਗਤ ਹੈ, ਉਹੀ ਜੀਵ ਵਪਾਰੀ ਚੰਗੇ ਕਹੇ ਜਾਂਦੇ ਹੈ ਜਿਹੜੇ ਗੁਰੂ ਦੇ ਦੱਸੇ ਹੋਏ ਰਾਹ ਤੇ ਜਿਉਂ ਕੇ ਆਪਣਾ ਮਨੁੱਖਾ ਜੀਵਨ ਸਫਲ ਕਰ ਜਾਂਦੇ ਹੈ। ਕਹੈ ਨਾਨਕ ਜਿਨ ਮਨ ਜਿਨ ਮਨ ਨਿਰਮਲ ਸਦਾ ਰਹੈ ਗੁਰ ਨਾਲੇ। ਨਾਨਕ ਜੀ ਆਖਦੇ ਆ ਵੀ ਜਿਨ੍ਹਾਂ ਦਾ ਮਨ ਨਿਰਮਲ ਪਵਿੱਤਰ, ਉਹ ਹਮੇਸ਼ਾ ਗੁਰੂ ਦੀ ਗੱਲ ਨੂੰ ਗਿਆਨ ਵਿੱਚ ਧਿਆਨ ਵਿੱਚ ਰੱਖਦੇ ਆ, ਗੁਰੂ ਦੀ ਗਿਆਨ ਨਾਲ ਧਿਆਨ ਨਾਲ ਜੁੜ ਕੇ ਰੱਖਦੇ ਆ, ਜੁੜੇ ਰਹਿੰਦੇ ਆ, ਹਮੇਸ਼ਾ ਗੁਰੂ ਦੀ ਗੱਲ ਚੇਤੇ ਵਿੱਚ ਰੱਖਦੇ ਆ। ਹੁਣ ਅਸੀਂ ਵੇਖੋ ਅਸੀਂ ਕੀ ਕਰ ਰਹੇ ਹਾਂ, ਗੁਰੂ ਜੀ ਕੀ ਕਹਿ ਰਹੇ ਆ, ਇਹ ਸਾਰਾ ਹਿਸਾਬ ਕਿਤਾਬ ਲਾਉਣਾ, ਅਸੀਂ ਆਪਣਾ ਮਨ ਜੋੜ ਕੇ ਬਾਣੀ ਪੜ੍ਹਨੀ ਹੈ ਤੇ ਬਾਣੀ ਨੂੰ ਸਮਝਣਾ ਹੈ ਤੇ ਫਿਰ ਆਪਣੇ ਆਪ ਨੂੰ ਤੋਲਣਾ ਹੈ ਵੀ ਅਸੀਂ ਉਹੀ ਕੁਝ ਕਰ ਰਹੇ ਹਾਂ ਜੋ ਗੁਰੂ ਜੀ ਕਹਿ ਰਹੇ ਆ। ਜੇ ਨਹੀਂ ਕਰ ਰਹੇ ਤੇ ਅਸੀਂ ਝੂਠੇ ਹਾਂ, ਤੇ ਫਿਰ ਝੂਠਿਆਂ ਦਾ ਗੁਰੂ ਜੀ ਕਹਿੰਦੇ ਜਨਮ ਜੂਏ ਵਿੱਚ ਹਾਰ ਜਾਵਾਂਗੇ। ਤੇ ਜਿੱਤ ਕੇ ਕੌਣ ਜਾਏਗਾ? ਜਿਹੜਾ ਗੁਰੂ ਦੀ ਕਰਨੀ, ਗੁਰੂ ਦੀ ਕਹੀ ਹੋਈ ਗੱਲ ਨੂੰ ਕਮਾਏਗਾ। ਜੇ ਕੋ ਸਿੱਖ ਗੁਰ ਸੇਤੀ ਸਨਮੁਖ ਹੋਵੈ, ਗੁਰੂ ਜੀ ਕਹਿੰਦੇ ਜੇ ਕੋਈ ਸਿੱਖ ਗੁਰੂ ਦੀ ਗੱਲ ਮੰਨਣ ਵਾਸਤੇ ਤਿਆਰ ਹੋਵੇ ਤੇ ਗੁਰੂ ਦੇ ਸਾਹਮਣੇ ਆਪਣੇ ਆਪ ਨੂੰ ਪ੍ਰਗਟ ਰੱਖੇ, ਯਾਨੀ ਗੁਰੂ ਦੀ ਗੱਲ ਮੰਨਣ ਨੂੰ ਤਿਆਰ ਰਵੇ, ਉਹੀ ਸੁਰਖਰੂ ਹੋ ਸਕਦਾ ਹੈ, ਉਹੀ ਸੁਰਖਰੂ ਹੋ ਸਕਦਾ ਹੈ। ਹੋਵੈ ਤਾਂ ਸਨਮੁਖ ਸਿੱਖ ਕੋਈ, ਜੀਉ ਰਹੈ ਗੁਰ ਨਾਲੇ। ਉੱਤੋਂ ਉੱਤੋਂ ਨਹੀਂ, ਸਨਮੁਖ ਕੋਲ ਰਹਿਣ ਵਾਲਾ ਨਹੀਂ, ਸਨਮੁਖ ਉਹ ਜਿਹੜਾ ਗੁਰਬਾਣੀ ਨੂੰ ਮੰਨਦਾ ਹੈ।
ਜਿਹੜਾ ਗੁਰਬਾਣੀ ਦੇ ਗਿਆਨ ਨੂੰ ਆਪਣੇ ਜੀਵਨ ਵਿੱਚ ਲਾਗੂ ਕਰਦਾ ਹੈ, ਗੁਰੂ ਜੀ ਕਹਿੰਦੇ ਉਹ ਸਨਮੁਖ ਹੈ। ਤੇ ਜੇ ਕੋਈ ਸਨਮੁਖ ਹੋ ਜੇ ਤੇ ਜੀਉ ਮਨ ਕਰਕੇ ਗੁਰੂ ਦੀ ਗੱਲ ਨੂੰ ਮੰਨ ਲਵੇ, ਗੁਰੂ ਦੇ ਚਰਨਾਂ ਵਿੱਚ ਟਿਕਿਆ ਰਵੇ। ਗੁਰ ਕੇ ਚਰਨ ਹਿਰਦੇ ਧਿਆਏ, ਅੰਤਰ ਆਤਮੈ ਸੰਭਾਲੇ। ਗੁਰੂ ਕੇ ਚਰਨ, ਗੁਰੂ ਦੇ ਸ਼ਬਦ, ਗੁਰੂ ਦਾ ਉਪਦੇਸ਼ ਹਿਰਦੇ ਵਿੱਚ ਵਸਾ ਲਵੇ, ਅੰਤਰ ਆਤਮੇ ਸੰਭਾਲੇ, ਆਪਣੇ ਅੰਦਰ, ਆਪਣੀ ਆਤਮਾ ਦੇ ਅੰਦਰ ਸੰਭਾਲ ਕੇ ਰੱਖੇ, ਯਾਨੀ ਗੁਰੂ ਦੀ ਬਾਣੀ ਮੁਤਾਬਕ ਆਪਣਾ ਜੀਵਨ ਜਿਉਣਾ ਸ਼ੁਰੂ ਕਰ ਦੇ। ਆਪ ਛੱਡ ਸਦਾ ਰਹਿ ਪਰਣੇ, ਗੁਰ ਬਿਨ ਅਵਰ ਨ ਜਾਣੈ ਕੋਈ। ਪਰਣੇ ਦਾ ਹੁੰਦਾ ਆਸਰਾ। ਆਪਣੀਆਂ ਸਿਆਣਪਾਂ ਦੇਵੇ ਛੱਡ ਤੇ ਆਪਣੇ ਗੁਰੂ ਦੇ ਆਸਰੇ ਜਿਉਏ, ਆਪਣੇ ਜੀਵਨ ਨੂੰ ਗੁਰੂ ਦੇ ਆਸਰੇ ਜਿਉਵੇ, ਅਵਰ ਨਾ ਜਾਣੇ ਕੋਈ। ਹੋਰ ਕੋਈ ਆਤਮਿਕ ਵਸੀ ਹੋਰ ਕੋਈ ਆਤਮਿਕ ਆਨੰਦ ਪ੍ਰਾਪਤ ਕਰਨ ਦਾ ਵਸੀਲਾ ਹੈ ਹੀ ਨਹੀਂ ਇਸ ਤੋਂ ਬਿਨਾਂ। ਜੇ ਤੁਹਾਡੇ ਅੰਦਰ ਗੁਰੂ ਦਾ ਗਿਆਨ ਨਹੀਂ ਹੈ, ਜੇ ਤੁਸੀਂ ਗੁਰੂ ਨੂੰ ਮਨ ਕਰਕੇ ਨਹੀਂ ਮੰਨਦੇ ਹੋ ਤਾਂ ਕਹੈ ਨਾਨਕ ਸੁਣੋ ਸੰਤੋ, ਸੋ ਸਿੱਖ ਸਨਮੁਖ ਹੋਏ। ਗੁਰੂ ਜੀ ਆਖਦੇ ਆ, ਨਾਨਕ ਜੀ ਆਖਦੇ ਆ, ਐ ਸੰਤ ਜਨੋ, ਉਹ ਸਿੱਖ ਹੀ ਖਿੜੇ ਮੱਥੇ ਰਹਿ ਸਕਦਾ ਹੈ, ਆਤਮਿਕ ਆਨੰਦ ਮਾਣ ਸਕਦਾ ਹੈ, ਜਿਹੜਾ ਗੁਰੂ ਦੇ ਨਾਲ ਚੌਵੀ ਘੰਟੇ ਸਨਮੁਖ ਰਹਿੰਦਾ ਹੈ, ਗੁਰੂ ਦੀ ਗੱਲ ਨੂੰ ਚੇਤੇ ਵਿੱਚ ਰੱਖਦਾ ਹੈ, ਆਪਣੇ ਜੀਵਨ ਵਿੱਚ ਉਸ ਨੂੰ ਮੰਨਦਾ ਹੈ, ਉਸ ਨੂੰ ਅਪਣਾਉਂਦਾ ਹੈ, ਉਹ ਕਾਮਯਾਬ ਹੈ। ਗੁਰੂ ਜੀ ਕਹਿੰਦੇ ਨਹੀਂ ਤਾਂ ਫਿਰ ਨਹੀਂ ਤਾਂ ਫਿਰ ਜਿਹੜੇ ਉੱਤੋਂ ਉੱਤੋਂ ਬਾਣੀ ਪੜ੍ਹ ਰਹੇ ਆ, ਉੱਤੋਂ ਉੱਤੋਂ ਕਰਮ ਕਾਂਡ ਕਰ ਰਹੇ ਆ ਧਰਮ ਦੇ ਨਾਂ ਤੇ, ਉਹਨਾਂ ਦਾ ਕੀ ਹਾਲ ਹੋਣਾ? ਉਹ ਗੁਰੂ ਜੀ ਅਗਲੇ ਬੰਦ ਵਿੱਚ ਦੱਸਣ ਲੱਗੇ ਆ। ਜੇ ਕੋ ਗੁਰ ਤੇ ਬੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨਾ ਪਾਵੈ। ਗੁਰੂ ਜੀ ਕਹਿੰਦੇ ਜੇ ਕੋਈ ਬੰਦਾ ਗੁਰੂ ਤੋਂ ਬੇਮੁਖ ਹੋ ਜੇ, ਯਾਨੀ ਗੁਰੂ ਦੀ ਕਹੀ ਹੋਈ ਗੱਲ ਨਾ ਮੰਨੇ, ਤੇ ਫਿਰ ਪੂਰੇ ਗੁਰੂ ਦੇ ਗਿਆਨ ਤੋਂ ਬਿਨਾਂ ਮੁਕਤੀ ਮਿਲ ਨਹੀਂ ਸਕਦੀ, ਇਹਨਾਂ ਵਿਕਾਰਾਂ ਤੋਂ ਖਲਾਸੀ ਹੋ ਨਹੀਂ ਸਕਦੀ, ਆਤਮਿਕ ਜੀਵਨ ਉੱਚਾ ਹੋ ਨਹੀਂ ਸਕਦਾ। ਪਾਵੈ ਮੁਕਤ ਨ ਹੋਰ ਥੈ ਕੋਈ, ਪੁੱਛੋ ਵਿਵੇਕੀਆਂ ਜਾਏ। ਗੁਰੂ ਜੀ ਕਹਿੰਦੇ ਵਿਚਾਰਵਾਨ ਬੰਦਿਆਂ ਨੂੰ ਜਾ ਕੇ ਪੁੱਛ ਲਓ, ਤਸੱਲੀ ਕਰ ਲਓ ਇਸ ਗੱਲ ਦੀ, ਤੇ ਜੇ ਗੁਰੂ ਦੀ ਗੱਲ ਨਹੀਂ ਮੰਨਣੀ ਤੇ ਫਿਰ ਇਹ ਬੰਧਨਾਂ ਤੋਂ ਖਲਾਸੀ ਨਹੀਂ ਮਿਲਦੀ। ਗੁਰੂ ਜੀ ਕਹਿੰਦੇ ਜਿਹੜੇ ਵਿਚਾਰ ਕਰਦੇ ਨਾ ਇਹਨਾਂ ਗੱਲਾਂ ਦਾ, ਜਿਹੜੇ ਸੋਚਦੇ ਇਸ ਬਾਰੇ, ਉਹਨਾਂ ਨੂੰ ਪੁੱਛ ਕੇ ਦੇਖ ਲਓ ਭਾਵੇਂ। ਅਨੇਕ ਜੂਨੀ ਭਰਮ ਆਵੈ, ਬਿਨ ਸਤਿਗੁਰ ਮੁਕਤ ਨ ਪਾਏ। ਮਾਇਆ ਦੇ ਮੋਹ ਵਿੱਚ ਫਸਿਆ ਹੋਇਆ ਬੰਦਾ ਅਨੇਕਾਂ ਜੂਨੀਆਂ ਵਿੱਚ ਭਟਕਦਾ ਫਿਰਦਾ, ਕਹਿੰਦੇ ਗੁਰੂ ਜੀ ਕਹਿੰਦੇ, ਤੇ ਗੁਰੂ ਦੀ ਸ਼ਰਨ ਤੋਂ ਬਿਨਾਂ ਇਹ ਮੋਹ ਦੀ ਖਲਾਸੀ ਨਹੀਂ ਹੁੰਦੀ ਨਹੀਂ।
ਇਹ ਮੋਹ ਚੋਂ ਨਿਕਲਦਾ ਨਹੀਂ। ਮੋਹ ਦੇ ਵਿੱਚ ਅਨੇਕਾਂ ਜੂਨਾਂ ਭੁਗਤਦੇ ਹਾਂ, ਰੋਜ਼ ਭੁਗਤਦੇ ਹਾਂ, ਹਰ ਸਮੇਂ ਭੁਗਤਦੇ ਹਾਂ, ਹਰ ਟਾਈਮ ਭੁਗਤ ਰਹੇ ਹਾਂ। ਫਿਰ ਮੁਕਤ ਪਾਏ ਲਾਗ ਚਰਨੀ, ਸਤਿਗੁਰ ਸ਼ਬਦ ਸੁਣਾਏ। ਤੇ ਜਿਹੜੇ ਜਿਹੜੇ ਨੂੰ ਫਿਰ ਗੁਰੂ ਜੀ ਦਾ ਉਪਦੇਸ਼ ਮਿਲ ਜਾਂਦਾ, ਜਿਹਨੂੰ ਗੁਰੂ ਜੀ ਸਹੀ ਮਾਰਗ ਦਾ ਉਪਦੇਸ਼ ਸੁਣਾ ਦਿੰਦੇ ਆ, ਤੇ ਗੁਰੂ ਗੁਰੂ ਦੇ ਸ਼ਬਦ ਨਾਲ ਜਿਹੜਾ ਜੁੜ ਜਾਂਦਾ, ਉਹ ਫਿਰ ਇਹ ਮਾਇਆ ਮੋਹ ਤੋਂ ਬਚ ਸਕਦਾ। ਗੁਰੂ ਜੀ ਕਹਿੰਦੇ ਉਹ ਇਸ ਮਾਇਆ ਦੇ ਮੋਹ ਤੋਂ ਬਚ ਜਾਂਦਾ ਹੈ। ਕਹੈ ਨਾਨਕ ਵਿਚਾਰ ਦੇਖੋ, ਬਿਨ ਸਤਿਗੁਰ ਮੁਕਤ ਨ ਪਾਏ। ਗੁਰੂ ਜੀ ਕਹਿੰਦੇ ਵਿਚਾਰ ਕੇ ਵੇਖ ਲਓ ਭਾਈ, ਪੂਰੇ ਗੁਰੂ ਦੇ ਗਿਆਨ ਤੋਂ ਬਿਨਾਂ ਮੁਕਤੀ ਨਹੀਂ ਮਿਲਣੀ। ਤੇ ਫਿਰ ਅਸੀਂ ਬਾਣੀ ਆਪ ਪੜ੍ਹੀਏ, ਆਪਣੇ ਵਾਸਤੇ ਪੜ੍ਹੀਏ, ਆਪਣੇ ਜੀਵਨ ਨੂੰ ਉੱਚਾ ਤੇ ਸੁੱਚਾ ਕਰੀਏ, ਤਾਂ ਹੀ ਗੱਲ ਬਣਨੀ ਹੈ। ਸੋ ਆਓ ਇਸ ਵਿਚਾਰ ਨੂੰ ਆਪਾਂ ਫਿਰ ਅਗਲੇ ਸਮੇਂ ਵਿੱਚ ਵਿਚਾਰਾਂਗੇ। ਹੁਣ ਲੜੀਵਾਰ ਵਿਆਖਿਆ ਜੋ ਉਸ।